ਲਓ ਜੀ ਸੰਗਤ ਜੀ, ਪਿਛਲੀ ਵੀਡੀਓ 'ਚ ਤੁਹਾਨੂੰ ਦਿਖਾਇਆ ਸੀਗਾ ਗੁਰਦੁਆਰਾ ਸਾਹਿਬ ਚਰਨ ਪਾਦੁਕਾ ਮਮੂਨ ਕੈਂਟ, ਤੇ ਅੱਜ ਇਸ ਵੀਡੀਓ 'ਚ ਤੁਹਾਨੂੰ ਮੈਂ ਦਿਖਾਊਂਗਾ ਜਿੱਥੇ ਧੰਨ ਧੰਨ ਬਾਬਾ ਸ਼੍ਰੀ ਚੰਦ ਜੀ ਨੇ ਬਾਹਠ ਸਾਲ ਭਗਤੀ ਕੀਤੀ ਸੀਗੀ ਤੇ ਬਾਹਠ ਸਾਲ ਭਗਤੀ ਇੱਥੇ ਕੀਤੀ ਸੀਗੀ ਤੇ ਧੰਨ ਧੰਨ ਸ਼੍ਰੀ ਗੁਰੂ ਅਰਜਨ ਪਾਤਸ਼ਾਹ ਜੀ ਵੀ ਇੱਥੇ ਬਾਬਾ ਸ਼੍ਰੀ ਚੰਦ ਜੀ ਨੂੰ ਮਿਲਣ ਆਏ ਸੀਗੇ ਤੇ ਛੇ ਮਹੀਨੇ ਦੀ ਉਡੀਕ ਕੀਤੀ ਸੀਗੀ ਉਹਨਾਂ ਨੇ ਬਾਬਾ ਸ਼੍ਰੀ ਚੰਦ ਜੀ ਨੂੰ ਮਿਲਣ ਦੀ। ਉਸ ਗੁਰਦੁਆਰਾ ਸਾਹਿਬ ਚੱਲੇ ਆ ਤੇ ਉੱਥੇ ਤੁਹਾਨੂੰ ਜਾ ਕੇ ਦਰਸ਼ਨ ਕਰਾਉਂਦੇ ਆ ਅੱਜ ਗੁਰਦੁਆਰਾ ਸਾਹਿਬ barth sahib, ਜੋ ਪਠਾਨਕੋਟ ਤੋਂ ਤਕਰੀਬਨ ਕੋਈ ਸੱਤ ਅੱਠ ਕਿਲੋਮੀਟਰ ਦੀ ਦੂਰੀ ਤੇ ਪੈਂਦਾ ਵਾ, ਸਰਨਾ ਉਹਦੇ ਵਿਚਕਾਰ। ਤਕਰੀਬਨ ਜੀਟੀ ਰੋਡ ਤੋਂ ਜਿਹੜਾ ਪਠਾਨਕੋਟ ਅੰਮ੍ਰਿਤਸਰ ਹਾਈਵੇ ਆ, ਜੀਟੀ ਰੋਡ ਤੋਂ ਤਕਰੀਬਨ ਇਹ ਡੇਢ ਕੁ ਕਿਲੋਮੀਟਰ ਦੀ ਦੂਰੀ ਤੇ ਆ ਸਾਈਡ ਤੇ, ਤੇ ਸਾਹਮਣੇ ਆ ਗਿਆ ਗੁਰਦੁਆਰਾ ਸਾਹਿਬ barth sahib. ਤੇ ਇੱਥੋਂ ਤਕਰੀਬਨ ਤੁਸੀਂ ਪੈਦਲ ਵੀ ਆ ਸਕਦੇ ਹੋ, ਤਾਂ ਆਟੋ ਵੀ ਚੱਲਦੇ ਆ ਤੇ ਬਹੁਤ ਮੋਟਰਸਾਈਕਲ ਕੋਈ ਨਾ ਕੋਈ ਮਿਲਦਾ, ਮਤਲਬ ਕਿਸੇ ਦੀ ਕਨਵੈਂਸ ਤੇ ਬੈਠ ਕੇ ਵੀ ਤੁਸੀਂ ਇੱਥੇ ਪਹੁੰਚ ਸਕਦੇ ਹੋ। ਇਹ ਆ ਗਿਆ ਜੀ ਸਾਹਮਣੇ ਗੁਰਦੁਆਰਾ ਸਾਹਿਬ barth sahib. ਤੇ ਇੱਥੋਂ ਦਾ ਕੀ ਹੈ ਇਤਿਹਾਸ, ਤੇ ਬਾਬਾ ਸ੍ਰੀ ਚੰਦ ਜੀ ਨੇ ਭਗਤੀ ਕੀਤੀ ਸੀਗੀ ਇੱਥੇ ਬਾਹਠ ਸਾਲ ਬਾਹਠ ਸਾਲ, ਇਸ ਕਰਕੇ barth sahib ਕਹਿੰਦੇ ਆ ਇਸ ਗੁਰਦੁਆਰਾ ਸਾਹਿਬ ਨੂੰ। ਹੁਣ ਇੱਥੇ ਮੋਟਰਸਾਈਕਲ ਲਗਾਉਂਦੇ ਆ ਤੇ ਫਿਰ ਅਸੀਂ ਅਗਲੀ ਗੱਲ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਵੱਲੋਂ ਸਾਰੀਆਂ ਸੰਗਤਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਪਿਛਲੇ ਦਿਨੀ ਤੁਸੀਂ ਸੀਰੀਜ਼ ਦੇਖ ਰਹੇ ਹੋ ਧੰਨ ਧੰਨ ਬਾਬਾ ਸ਼੍ਰੀ ਚੰਦ ਜੀ ਦੀ, ਜਿੱਥੇ ਅਸੀਂ ਸ਼ੁਰੂ ਹੋਏ ਸੀਗੇ ਵੇਰ ਵੇਰਕੇ ਤੋਂ, ਫਿਰ ਨਾਨਕ ਚੱਕ ਬਟਾਲਾ ਤੇ ਨਾਨਕ ਚੱਕ ਤੋਂ ਬਾਅਦ ਚਰਨ ਪਾਦੁਕਾ ਮਮੂਨ ਕੈਂਟ, ਤੇ ਅੱਜ ਅਸੀਂ ਪਹੁੰਚੇ ਹਾਂ ਜਿੱਥੇ ਬਾਬਾ ਸ਼੍ਰੀ ਚੰਦ ਜੀ ਨੇ ਬਾਹਠ ਸਾਲ ਭਗਤੀ ਕੀਤੀ ਸੀਗੀ, barth sahib. ਤੇ ਇਸ ਗੁਰਦੁਆਰਾ ਸਾਹਿਬ ਦਾ ਕੀ ਇਤਿਹਾਸ ਹੈ ਸਾਰਾ ਤੁਹਾਨੂੰ ਸਰਵਣ ਕਰਾਉਂਦੇ ਹਾਂ ਤੇ ਬਾਉਲੀ ਸਾਹਿਬ ਦੇ ਵੀ ਦਰਸ਼ਨ ਕਰਾਵਾਂਗੇ ਤੇ ਸਾਰੇ ਤੁਹਾਨੂੰ ਦਰਸ਼ਨ ਕਰਾਉਂਦੇ ਹਾਂ, ਬੇਰੀ ਤੇ ਸਮਾਧ ਭਾਈ ਕਮਲੀਆ ਜੀ। ਜੁੜੇ ਰਹੋ ਇਸ ਵੀਡੀਓ ਦੇ ਵਿੱਚ। ਤੇ ਅਸੀਂ ਪਹੁੰਚ ਚੁੱਕੇ ਹਾਂ barth sahib. ਤੇ ਇਹ ਆ ਜੀ barth sahib ਦਾ ਬਾਹਰ, ਇੱਥੇ ਹੀ ਆ ਕੇ ਮੈਂ ਵੀਡੀਓ ਨੂੰ ਆਪਣੀ ਨੂੰ ਸਟਾਰਟ ਕਰ ਰਿਹਾ ਵਾਂ। ਤੇ ਇਹ barth sahib ਦਾ ਬਾਹਰ ਬਾਹਰੀ ਹਿੱਸਾ, ਤੇ ਇੱਥੋਂ ਹੁਣ ਅੰਦਰ ਜਿਹੜਾ ਵਾ ਉਹ ਚੱਲਦੇ ਹਾਂ ਤੇ ਅੰਦਰ ਜਾ ਕੇ ਨਾਲੋਂ ਨਾਲ ਮੈਂ ਤੁਹਾਨੂੰ ਇਤਿਹਾਸ ਦੱਸਦਾ ਤੇ ਨਾਲੋਂ ਨਾਲ ਇਸ ਮਤਲਬ ਗੁਰਦੁਆਰਾ ਸਾਹਿਬ ਦਾ ਇਤਿਹਾਸ ਦੱਸੂਗਾ, ਤਪ ਸਥਾਨ ਬਾਬਾ ਸ਼੍ਰੀ ਚੰਦ ਜੀ ਦਾ, ਤੇ ਇੱਥੋਂ ਹੀ ਦਰਸ਼ਨ ਕਰਕੇ ਤੇ ਫਿਰ ਬਾਉਲੀ ਸਾਹਿਬ ਚੱਲਦੇ ਹਾਂ, ਬਾਉਲੀ ਸਾਹਿਬ ਵੀ ਦਰਸ਼ਨ ਕਰਾਉਂਦੇ ਹਾਂ ਤੁਹਾਨੂੰ। ਚਲੋ ਜੀ ਸੰਗਤ ਜੀ, ਲਿਖਿਆ ਜੀ ਤਪ ਸਥਾਨ ਧੰਨ ਧੰਨ ਬਾਬਾ ਸ਼੍ਰੀ ਚੰਦ ਜੀ, ਤੇ ਅੰਦਰ ਚੱਲਦੇ ਹਾਂ ਤੇ ਦਰਸ਼ਨ ਕਰਦੇ ਹਾਂ। ਲਿਖਿਆ ਜੀ ਟੋਪੀ, ਕੈਪਰੀ ਤੇ ਨਿੱਕਰ ਤੇ ਜਰਾਬਾਂ ਪਾ ਕੇ ਅੰਦਰ ਆਉਣਾ, ਦਰਸ਼ਨ ਕਰਨਾ ਮਨਾ ਹੈ। ਤੇ ਇਹ ਆ ਗਿਆ ਜੀ ਬਾਬਾ ਸ਼੍ਰੀ ਚੰਦ ਜੀ ਦਾ ਤਪ ਸਥਾਨ। ਤੇ ਹੁਣ ਉੱਪਰ ਨਾਲੋਂ ਨਾਲ ਚੱਲਦਾ ਤੇ ਇਸ ਤੋਂ ਬਾਅਦ ਤੁਹਾਨੂੰ ਮੈਂ ਇਤਿਹਾਸ ਦੀ ਸਾਂਝ ਨਾਲ ਨਾਲ ਹੀ ਪਾਉਂਦਾ ਵਾਂ। ਇਸ ਸਥਾਨ ਦੀ ਇਤਿਹਾਸਕ ਮਹਾਨਤਾ ਇਹ ਹੈ ਕਿ ਇਸ ਅਸਥਾਨ 'ਤੇ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਵੱਡੇ ਸੁਪੁੱਤਰ ਬਾਬਾ ਸ਼੍ਰੀ ਚੰਦ ਜੀ ਨੇ ਤਪ ਸਾਧਨਾ ਕਰਦਿਆਂ ਲੰਮਾ ਸਮਾਂ ਬਤੀਤ ਕੀਤਾ। ਇਸ ਸਥਾਨ 'ਤੇ ਬਾਬਾ ਜੀ ਨੇ ਤਕਰੀਬਨ ਬਾਹਠ ਸਾਲ ਤਪੱਸਿਆ ਕੀਤੀ। ਇੱਥੇ ਸ੍ਰੀ ਗੁਰੂ ਅਰਜਨ ਦੇਵ ਜੀ ਅਤੇ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਵੀ ਆ ਕਰ ਦਰਸ਼ਨ ਦਿੱਤੇ ਅਤੇ ਬਾਬਾ ਸ਼੍ਰੀ ਚੰਦ ਜੀ ਨਾਲ ਬਚਨ ਬਿਲਾਸ ਹੋਏ। ਬਾਬਾ ਸ਼੍ਰੀ ਚੰਦ ਜੀ ਦਾ ਜਨਮ ਸੰਮਤ ਪੰਦਰਾਂ ਸੌ ਇਕਵੰਜਾ ਬਿਕਰਮੀ ਸੰਨ ਚੌਦਾਂ ਸੌ ਚੁਰਾਨਵੇਂ ਈਸਵੀ ਨੂੰ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਗ੍ਰਹਿ ਵਿਖੇ ਮਾਤਾ ਸੁਲੱਖਣੀ ਜੀ ਦੀ ਕੁੱਖੋਂ ਸੁਲਤਾਨਪੁਰ ਲੋਧੀ ਵਿਖੇ ਹੋਇਆ ਸੀ। ਬਾਬਾ ਸ਼੍ਰੀ ਚੰਦ ਜੀ ਜਦੋਂ barth sahib ਵਿਖੇ ਆਏ, ਉਸ ਸਮੇਂ ਇੱਥੇ ਸੰਘਣਾ ਜੰਗਲ ਸੀ ਅਤੇ ਇਕਾਂਤ ਦੇਖ ਕੇ ਨਿਵਾਸ ਕੀਤਾ ਤੇ ਪ੍ਰਭੂ ਭਗਤੀ ਵਿੱਚ ਜੁੜ ਗਏ। barth sahib ਤੋਂ ਹੀ ਬਾਬਾ ਸ਼੍ਰੀ ਚੰਦ ਜੀ ਆਪਣੇ ਸੇਵਕ ਭਾਈ ਕਮਲੀਆ ਜੀ ਨਾਲ ਸ਼੍ਰੀ ਅੰਮ੍ਰਿਤਸਰ ਵਿਖੇ ਸ਼੍ਰੀ ਗੁਰੂ ਰਾਮਦਾਸ ਜੀ ਨੂੰ ਮਿਲਣ ਲਈ ਗਏ। ਗੁਰੂ ਸਾਹਿਬ ਬਾਬਾ ਜੀ ਨੂੰ ਅੱਗੋਂ ਲੈਣ ਵਾਸਤੇ ਆਏ ਤੇ ਸਤਿਕਾਰ ਵਜੋਂ ਪੰਜ ਸੌ ਰੁਪਏ ਅਤੇ ਇੱਕ ਘੋੜਾ ਭੇਂਟ ਕੀਤਾ, ਜੋ ਤਿੰਨ ਦਿਨ ਰਹਿ ਕੇ ਬਾਬਾ ਜੀ barth sahib ਵਾਪਸ ਆ ਗਏ। ਕੁਝ ਸਮੇਂ ਪਿੱਛੋਂ ਬਾਬਾ ਸ਼੍ਰੀ ਚੰਦ ਜੀ ਨੇ ਭਾਈ ਕਮਲੀਆ ਜੀ ਨੂੰ ਸ਼੍ਰੀ ਅੰਮ੍ਰਿਤਸਰ ਵਿਖੇ ਭੇਜ ਕੇ ਸ਼੍ਰੀ ਗੁਰੂ ਅਰਜਨ ਦੇਵ ਜੀ ਨੂੰ barth sahib ਵਿਖੇ ਸੱਦਿਆ। ਸਤਿਗੁਰੂ ਜੀ ਦੇ barth sahib ਵਿਖੇ ਪੁੱਜਣ ਤੇ ਬਾਬਾ ਜੀ ਵੱਲੋਂ ਸਤਿਕਾਰ ਕੀਤਾ ਗਿਆ ਤੇ ਗੁਰੂ ਸਾਹਿਬ ਜੀ ਅਤੇ ਬਾਬਾ ਜੀ ਦੇ ਮਿਲਾਪ ਸਮੇਂ ਆਪਸ ਵਿੱਚ ਬਹੁਤ ਵੱਡੇ ਵੱਡਮੁੱਲੇ ਬਚਨ ਬਿਲਾਸ ਹੋਏ। ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਆਪਣੇ ਪਰਿਵਾਰ ਸਮੇਤ barth sahib ਆਏ। ਬਾਬਾ ਜੀ ਨਾਲ ਮਿਲਾਪ ਸਮੇਂ ਬਾਬਾ ਸ਼੍ਰੀ ਚੰਦ ਜੀ ਨੇ ਗੁਰੂ ਜੀ ਨੂੰ ਕਿਹਾ ਕਿ ਸਾਰੇ ਪੁੱਤਰ ਤੁਸਾਂ ਆਪਣੇ ਪਾਸ ਹੀ ਰੱਖਣੇ ਹਨ ਜਾਂ ਕੋਈ ਸਾਨੂੰ ਵੀ ਦਿਓਗੇ? ਇਹ ਬਚਨ ਹੋਣ ਤੇ ਗੁਰੂ ਜੀ ਨੇ ਆਪਣੇ ਵੱਡੇ ਸੁਪੁੱਤਰ ਬਾਬਾ ਗੁਰਦਿੱਤਾ ਜੀ ਨੂੰ ਬਾਬਾ ਸ਼੍ਰੀ ਚੰਦ ਜੀ ਦੇ ਸਪੁਰਦ ਕੀਤਾ।
ਬਾਬਾ ਸ਼੍ਰੀ ਚੰਦ ਜੀ ਦੇ ਕਲਿਆਣਕਾਰੀ ਉਪਦੇਸ਼ ਨਾਲ ਹਰ ਪ੍ਰਾਣੀ ਮਾਤਰ ਦਾ ਭਲਾ ਹੋ ਕਰਕੇ ਇਸ ਅਸਥਾਨ ਦੀ ਮਹੱਤਤਾ ਦੂਰ ਦੂਰ ਤੱਕ ਫੈਲ ਗਈ। ਬਾਬਾ ਜੀ ਦੇ ਤਪ ਸਥਾਨ ਤੇ ਸੁੰਦਰ ਗੁਰਦੁਆਰਾ ਬਣਾਇਆ ਗਿਆ ਅਤੇ ਸ਼ਰਧਾਲੂਆਂ ਦੇ ਸਰੀਰਕ ਦੁੱਖ ਦੂਰ ਕਰਨ ਲਈ ਇੱਕ ਬਾਉਲੀ ਵੀ ਬਣਾਈ ਗਈ, ਜਿਸ ਦੇ ਦੋਵੇਂ ਪਾਸੇ ਸਰੋਵਰ ਬਣਾਇਆ ਗਿਆ। ਜਿਹੜੀ ਬਾਬਾ ਜੀ ਨੇ ਬੇਰੀ ਦੀ ਟਹਿਣੀ ਗੱਡੀ ਸੀ, ਉਹ ਹੁਣ ਬੇਰੀ ਦਾ ਸ਼ਾਨਦਾਰ ਦਰਖਤ ਹੈ ਤੇ ਨਾਲ ਹੀ ਭਾਈ ਕਮਲੀਆ ਜੀ ਦੀ ਸਮਾਧ ਵੀ ਮੌਜੂਦ ਹੈ। ਸ੍ਰੀ ਗੁਰੂ ਅਰਜਨ ਦੇਵ ਜੀ ਦੀ ਯਾਦ ਵਿੱਚ ਥੰਮ੍ਹ ਸਾਹਿਬ ਤੇ ਗੁਰੂ ਜੀ ਦੇ ਵਿਸ਼ਰਾਮ ਅਸਥਾਨ ਤੇ ਗੁਰਦੁਆਰਾ ਗੁਰੂਸਰ ਪਾਤਸ਼ਾਹੀ ਪੰਜਵੀਂ ਸੁਸ਼ੋਭਿਤ ਹੈ। ਪੰਜਵੇਂ ਗੁਰੂ ਜੀ ਨੇ ਇਸ ਸਥਾਨ ਤੇ ਇੱਕ ਖੂਹ ਅਤੇ ਸਰੋਵਰ ਦੀ ਰਚਨਾ ਕੀਤੀ। ਇੱਥੇ ਇਸੇ ਸਥਾਨ ਤੇ ਹੀ ਛੇਵੇਂ ਗੁਰੂ ਨੇ ਆਪਣੇ ਪਿਤਾ ਗੁਰੂ ਜੀ ਦੀ ਯਾਦ ਵਿੱਚ ਇੱਕ ਸੁੰਦਰ ਬਾਗ ਲਗਵਾਇਆ। ਗੁਰਦੁਆਰਾ ਸ੍ਰੀ barth sahib ਵਿਖੇ ਹਰ ਮਹੀਨੇ ਅਮਾਵਸ ਵਾਲੇ ਦਿਹਾੜੇ ਤੇ ਸੰਗਤਾਂ ਦਾ ਭਾਰੀ ਇਕੱਠ ਹੁੰਦਾ। ਇਹ ਆ ਜੀ ਬਾਬਾ ਸ਼੍ਰੀ ਚੰਦ ਜੀ ਦਾ ਤਪ ਸਥਾਨ, ਜਿੱਥੇ ਬਾਬਾ ਸ਼੍ਰੀ ਚੰਦ ਜੀ ਨੇ ਬਾਹਠ ਸਾਲ ਭਗਤੀ ਕੀਤੀ ਸੀ। ਦਰਸ਼ਨ ਅਸੀਂ ਅੰਦਰੋਂ ਕਰ ਆਏ ਹਾਂ ਤੇ ਇਹ ਹੈ ਜੀ ਧੰਨ ਧੰਨ ਬਾਬਾ ਸ਼੍ਰੀ ਚੰਦ ਜੀ ਦੇ ਅਸਥਾਨ barth sahib, ਜਿੱਥੇ ਬਾਬਾ ਸ਼੍ਰੀ ਚੰਦ ਜੀ ਨੇ ਬਾਹਠ ਸਾਲ ਭਗਤੀ ਕੀਤੀ ਸੀਗੀ। ਤੇ ਇਹ ਆ ਜੀ ਉਹ ਬੇਰੀ, ਜਿਹੜੀ ਬੇਰੀ ਦੇ ਬੇਰੀ ਬਾਬਾ ਸ਼੍ਰੀ ਚੰਦ ਜੀ ਦੇ ਵੇਲੇ ਦੀ, ਉਸ ਟਾਈਮ ਦੀ ਬੇਰੀ ਦੱਸੀ ਜਾਂਦੀ ਆ। ਤਾਂ ਇੱਥੇ ਹੀ ਬੇਰੀ ਥੱਲੇ ਭਾਈ ਕਮਲੀਆ ਜੀ ਦੀ ਸਮਾਧ ਵੀ ਆ। ਇਹ ਆ ਜੀ ਉਹ ਬੇਰੀ, ਕਿੰਨੀ ਵਿਸ਼ਾਲ ਬੇਰੀ ਹੈ, ਬਹੁਤ ਸੋਹਣੀ, ਦੂਰ ਤੱਕ ਹਰੀ ਭਰੀ ਆ। ਤੇ ਇਹ ਆ ਜੀ ਇਸ ਪਾਸੇ ਸਮਾਧ ਭਾਈ ਕਮਲੀਆ ਜੀ। ਇਹ ਲਿਖਿਆ ਜੀ ਇੱਥੇ ਬੋਰਡ ਲੱਗਾ ਵਾ ਥੱਲੇ, ਜਦੋਂ ਵੀ ਤੁਸੀਂ ਆਓ ਇਹ ਬੇਰੀ ਦੇ ਦੂਸਰੇ ਪਾਸੇ ਇੱਧਰ ਸਾਹਮਣੇ ਪ੍ਰਕਾਸ਼ ਸਥਾਨ ਬਾਬਾ ਸ਼੍ਰੀ ਚੰਦ ਜੀ ਦਾ ਤਪ ਸਥਾਨ, ਤੇ ਅੰਦਰੋਂ ਦਰਸ਼ਨ ਕਰ ਲਏ ਆ। ਤੇ ਇਹ ਆ ਗਿਆ ਜੀ ਬੇਰੀ ਤੇ ਭਾਈ ਕਮਲੀਆ ਜੀ ਦੀ ਸਮਾਧ। ਤੇ ਗ੍ਰੰਥੀ ਸਿੰਘ ਦੇ ਨਾਲ ਵੀ ਮੁਲਾਕਾਤ ਹੋਈ ਸੀਗੀ, ਬਹੁਤ ਵਧੀਆ ਨੇ, ਗੱਲਬਾਤ ਉੱਧਰ ਚੱਲ ਰਹੀ ਹੈ। ਜਦੋਂ ਅਸੀਂ ਬਾਹਰੋਂ ਦਰਸ਼ਨ ਕਰਨ ਲਈ ਅੰਦਰ ਆਉਂਦੇ ਹਾਂ ਤਾਂ ਸਾਹਮਣੇ ਆ ਗਿਆ ਜੀ ਅਸਥਾਨ ਗੁਰੂ ਅਰਜਨ ਸਾਹਿਬ ਜੀ ਦਾ। ਤੇ ਇਹ ਉਹ ਸਥਾਨ ਆ ਜੀ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਦੇ ਅਸਥਾਨ, ਜਿੱਥੇ ਗੁਰੂ ਅਰਜਨ ਸਾਹਿਬ ਜੀ ਬਾਬਾ ਸ਼੍ਰੀ ਚੰਦ ਜੀ ਨੂੰ ਮਿਲਣ ਵਾਸਤੇ ਇਸ ਜਗ੍ਹਾ ਤੇ ਸਾਹਮਣੇ ਤਪ ਸਥਾਨ ਬਾਬਾ ਸ਼੍ਰੀ ਚੰਦ ਜੀ ਤੇ ਇੱਥੇ ਬਾਬਾ ਜੀ ਨੇ ਖਲੋ ਕੇ ਤੇ ਬਾਬਾ ਸ਼੍ਰੀ ਚੰਦ ਜੀ ਦੀ ਮਿਲਣ ਦੀ ਉਡੀਕ ਕੀਤੀ ਸੀਗੀ ਤੇ ਫਿਰ ਗੁਰੂ ਅਰਜਨ ਪਾਤਸ਼ਾਹ ਜੀ ਬਾਬਾ ਸ਼੍ਰੀ ਚੰਦ ਜੀ ਨੂੰ ਮਿਲ ਕੇ ਗਏ ਸੀਗੇ। ਤੇ ਦੱਸੀ ਜਾਂਦੀ ਹੈ ਕੁਛ ਇਤਿਹਾਸਕਾਰ ਕਿ ਛੇ ਮਹੀਨੇ ਦੀ ਉਡੀਕ ਜਿਹੜੀ ਆ ਉਹ ਧੰਨ ਧੰਨ ਗੁਰੂ ਅਰਜਨ ਸਾਹਿਬ ਜੀ ਨੇ ਇੱਥੇ ਕੀਤੀ ਸੀਗੀ। ਇੱਧਰ ਆ ਜੀ ਤਪ ਸਥਾਨ ਸਾਹਮਣੇ, ਇਹ ਆ ਗਈ ਇਸ ਪਾਸੇ ਬੇਰੀ। ਤੇ ਗੁਰੂ ਅਰਜਨ ਸਾਹਿਬ ਜੀ ਦੇ ਅਸਥਾਨਾਂ ਤੋਂ ਹੀ ਇਸ ਪਾਸੇ ਨੂੰ ਥੋੜ੍ਹਾ ਜਿਹਾ ਥੱਲੇ ਨੂੰ ਆ ਜਾਓ ਤੇ ਇਸ ਪਾਸੇ ਜਿਹੜੇ ਆ ਪੁਰਾਣੇ ਬੋਹੜ ਜਿਹੜੇ ਆ ਉਸੇ ਤਰ੍ਹਾਂ ਅੱਜ ਵੀ ਜਿਹੜੇ ਆ ਬੋਹੜ ਖੜ੍ਹੇ ਨੇ ਤੇ ਜ਼ਮੀਨ ਛੱਤ ਤੋਂ ਬਿਲਕੁਲ ਉੱਪਰ ਨੇ ਤੇ ਇਹਨਾਂ ਦੇ ਮੁੱਢ ਜਿਹੜੇ ਆ ਉਹ ਥੱਲੇ ਆ। ਇਹ ਆ ਜੀ ਉਹ ਪੁਰਾਤਨ ਬੋਹੜ। ਇਹ ਬੋਹੜ ਉਸ ਟਾਈਮ ਦੇ ਦੱਸੇ ਜਾਂਦੇ ਨੇ। ਤੇ ਇੱਕ ਜਿਹੜਾ ਇਹ ਬੋਹੜ ਆ ਤੇ ਇਹ ਥੱਲਿਓਂ ਹੀ ਤਾਂ ਆਇਆ ਹੋਇਆ ਤੇ ਇਸ ਇਹ ਬੋਹੜ ਜਿਹੜਾ ਵਾ ਥੱਲੇ ਇਹਦਾ ਦੇਖੋ ਪਿੱਛੇ ਦੁਕਾਨਾਂ ਨੇ ਤੇ ਦੁਕਾਨਾਂ ਦੀ ਬੈਕ ਸਾਈਡ ਤੇ ਇਹਦੀ ਜੜ੍ਹ ਵਾ। ਤੇ ਇਹ ਜਿਹੜਾ ਬੋਹੜ ਵਾ ਇਹ ਬੋਹੜ ਉੱਪਰ ਛੱਤ ਤੋਂ ਉੱਪਰ ਆ। ਤੇ ਇਸ ਪਾਸੇ ਤੁਸੀਂ ਪਿੱਛੇ ਦੇਖੋ ਮੈਨੇਜਰ ਸਾਹਿਬ ਦੇ ਰੂਮ ਨੇ ਤੇ ਖਜ਼ਾਨਚੀ ਦਾ ਰੂਮ ਆ ਇਸ ਪਾਸੇ। ਤੇ ਇਹ ਆ ਜੀ ਗੁਰਦੁਆਰਾ ਸਾਹਿਬ barth sahib, ਜਿੱਥੇ ਬਾਬਾ ਸ਼੍ਰੀ ਚੰਦ ਜੀ ਨੇ ਬਾਹਠ ਸਾਲ ਭਗਤੀ ਕੀਤੀ ਸੀਗੀ। ਹੁਣ ਮੈਂ ਤੁਹਾਨੂੰ ਇਤਿਹਾਸ ਦਾ ਬੋਰਡ ਦੀ ਵੀ ਇੱਕ ਝਲਕ ਦੱਸ ਦਿੰਦਾ, ਤੁਸੀਂ ਇਤਿਹਾਸ ਪੜ੍ਹ ਸਕਦੇ ਹੋ। ਤੇ ਦੂਸਰੇ ਪਾਸੇ ਮੈਂ ਦੇ ਦਿਖਾਉਣਾ ਤੁਹਾਨੂੰ, ਇੱਧਰ ਨਿਸ਼ਾਨ ਸਾਹਿਬ ਝੂਲ ਰਹੇ ਨੇ। ਦੂਸਰੇ ਪਾਸੇ ਹਾਲ ਜਿਹੜਾ ਵਾ ਹੁਣ ਨਵਾਂ ਹਾਲ ਦੀ ਤਿਆਰੀ ਹੋ ਚੁੱਕੀ ਹੈ। ਤੇ ਇਹ ਆ ਗਿਆ ਜੀ ਇਸ ਪਾਸੇ ਗੁਰਦੁਆਰਾ ਸਾਹਿਬ ਦਾ ਇਤਿਹਾਸ। ਇਹਨੂੰ ਵੀ ਤੁਸੀਂ ਰੀਡ ਕਰ ਸਕਦੇ ਹੋ, ਇਹਨੂੰ ਤੁਸੀਂ ਪੌਜ਼ ਕਰਕੇ ਤੇ ਲੀਡ ਰੀਡ ਕਰ ਸਕਦੇ ਹੋ। ਇਸ ਪਾਸੇ ਇੰਗਲਿਸ਼ ਵਿੱਚ ਆ, ਇੰਗਲਿਸ਼ 'ਚ ਵੀ ਤੁਸੀਂ ਇਹਨੂੰ ਰੀਡ ਕਰ ਸਕਦੇ ਹੋ। ਤੇ ਇਸ ਪਾਸੇ ਆ ਗਿਆ ਜੀ ਹਾਲ। ਇਹ ਆ ਗਿਆ ਜੀ ਤਪ ਸਥਾਨ ਬਾਬਾ ਸ਼੍ਰੀ ਚੰਦ ਜੀ ਸਾਹਮਣੇ, ਇੱਧਰ ਵੀ ਪਿੱਪਲ ਤੇ ਸਾਹਮਣੇ ਤਪ ਸਥਾਨ ਬਾਬਾ ਸ਼੍ਰੀ ਚੰਦ ਜੀ। ਤੇ ਇਸ ਪਾਸੇ ਆ ਗਿਆ ਜੀ ਹਾਲ, ਦੀਵਾਨ ਹਾਲ ਬਾਬਾ ਸ਼੍ਰੀ ਚੰਦ ਜੀ। ਇਹ ਵੀ ਬਹੁਤ ਵੱਡਾ ਜਿਹੜਾ ਵਾ ਬਣਾਇਆ ਹੋਇਆ ਵਾ ਤੇ ਸੋਹਣਾ ਬਣਿਆ ਹੋਇਆ। ਇਹ ਦੇਖੋ ਤੁਸੀਂ ਕਿੰਨਾ ਵੱਡਾ ਹਾਲ ਆ ਤੇ ਸੰਗਤਾਂ ਕੁਛ ਇੱਥੇ ਆਰਾਮ ਵੀ ਕਰ ਰਹੀਆਂ ਨੇ। ਇੱਥੇ ਵੱਡੇ ਸਮਾਗਮ ਹੁੰਦੇ ਨੇ। ਇਹ ਆ ਗਿਆ ਜੀ ਤਪ ਸਥਾਨ ਬਾਬਾ ਸ਼੍ਰੀ ਚੰਦ ਜੀ ਤੇ ਇਹ ਆ ਗਿਆ ਜੀ ਦੀਵਾਨ ਹਾਲ। ਤੇ ਜਿੰਨਾ ਵੀ ਇਹਦੇ ਉੱਪਰ ਦੀਵਾਨ ਹਾਲ ਆ, ਜਿੰਨਾ ਵੀ ਇਹਦੇ ਥੱਲੇ ਆ, ਇਸ ਪਾਸਿਓਂ ਦੀ ਪੌੜੀਆਂ ਗਈਆਂ, ਇਹ ਪੌੜੀਆਂ ਗਈਆਂ ਥੱਲੇ ਤੇ ਥੱਲੇ ਜਾ ਕੇ ਸਾਰਾ ਦਾ ਸਾਰਾ ਹੀ ਇਸ ਪਾਸੇ ਲੰਗਰ ਹਾਲ ਆ ਥੱਲੇ। ਹੁਣ ਅਸੀਂ ਲੰਗਰ ਹਾਲ ਵੱਲ ਵੱਲ ਨਹੀਂ ਜਾਵਾਂਗੇ, ਹੁਣ ਇੱਥੋਂ ਚੱਲਾਂਗੇ ਅਸੀਂ ਬਾਉਲੀ ਸਾਹਿਬ ਵੱਲ। ਤੇ ਬਾਉਲੀ ਸਾਹਿਬ ਚੱਲਦੇ ਹਾਂ ਹੁਣ ਅਸੀਂ।
ਦਰਸ਼ਨ ਅਸੀਂ ਕਰ ਆਏ ਹਾਂ ਜੀ, ਦਰਸ਼ਨ ਕਰਕੇ ਤੇ ਥੱਲੇ ਆ ਗਏ ਹਾਂ। ਹੁਣ ਤੁਹਾਨੂੰ ਇਸ ਤੋਂ ਬਾਅਦ ਬਾਉਲੀ ਸਾਹਿਬ ਦੇ ਵੀ ਦਰਸ਼ਨ ਕਰਾਉਂਦੇ ਹਾਂ, ਜਿਹੜੀ ਇਤਿਹਾਸਕ ਬਾਉਲੀ ਸਾਹਿਬ ਆ। ਤੇ ਇੱਕ ਮੈਂ ਤੁਹਾਨੂੰ ਇਤਿਹਾਸ ਦੀ ਜਾਣਕਾਰੀ ਹੋਰ ਦਿੰਦਾ। ਉਹ ਜਿਹੜਾ ਮੈਂ ਉੱਪਰ ਇਤਿਹਾਸ ਤੁਹਾਨੂੰ ਦਿਖਾਇਆ, ਉਹ ਇਤਿਹਾਸ ਪੁਰਾਤਨ ਇਤਿਹਾਸ ਲਿਖਿਆ ਵਾ, ਤੇ ਇੱਕ ਸੋਧ ਕੇ ਯਾਨੀ ਕਿ ਕਹਿ ਦਈਏ ਕਿ ਸ਼ਾਰਟਕਟ 'ਚ ਇਤਿਹਾਸ ਵੀ ਬੜਾ ਸੋਹਣਾ ਲਿਖਿਆ ਵਾ, ਉਹ ਬਿਲਕੁਲ ਨਵਾਂ ਵਾ। ਉਹਦੇ 'ਤੇ ਵੀ ਮੈਂ ਝਾਤ ਪਵਾ ਦਿੰਦਾ, ਤੁਸੀਂ ਉਹ ਵੀ ਇਤਿਹਾਸ ਪੜ੍ਹ ਕੇ ਤੇ ਲਿਖ ਵੀ ਸਕਦੇ ਹੋ, ਆਪਣੇ ਕੋਲ ਰੱਖ ਸਕਦੇ ਹੋ। ਇਹ ਆ ਜੀ ਇਤਿਹਾਸ ਲਿਖਿਆ barth sahib ਜੀ ਦਾ, ਇਹਨੂੰ ਤੁਸੀਂ ਰੀਡ ਕਰ ਲਿਓ। ਤੇ ਇਸ ਪਾਸੇ ਵੀ ਤਰ੍ਹਾਂ ਤਰ੍ਹਾਂ ਦੀਆਂ ਦੁਕਾਨਾਂ ਗੁਰਦੁਆਰਾ ਸਾਹਿਬ ਦੇ ਬਿਲਕੁਲ ਗੇਟ ਦੇ ਸਾਹਮਣੇ। ਇਹ ਆ ਗਿਆ ਜੀ ਗੁਰਦੁਆਰਾ ਸਾਹਿਬ ਦਾ ਮੇਨ ਡਿਉਢੀ, ਇੱਥੋਂ ਦਰਸ਼ਨਾਂ ਲਈ ਅੰਦਰ ਜਾਂਦੇ ਹਾਂ। ਤੇ ਇਹ ਉੱਪਰੋਂ ਜਿਹੜਾ ਮੈਂ ਬੋਰਡ ਦਿਖਾਇਆ ਸੀਗਾ ਤੁਹਾਨੂੰ, ਇੱਕ ਬੋਰਡ ਉੱਪਰ ਆ, ਇੱਕ ਇਹ ਬੋਰਡ ਆ। ਤੇ ਇਹ ਆ ਗਿਆ ਜੀ barth sahib, ਇੱਧਰ ਲੰਗਰ ਹਾਲ ਨੂੰ ਰਸਤਾ ਚਲੇ ਜਾਂਦਾ। ਤੇ ਇਹ ਆ ਗਈਆਂ ਜੀ ਤਰ੍ਹਾਂ ਤਰ੍ਹਾਂ ਦੀਆਂ ਦੁਕਾਨਾਂ ਤੇ ਸਮਾਨ, ਇਹ ਦੁਕਾਨਾਂ ਲੱਗੀਆਂ ਹੋਈਆਂ ਨੇ। ਇੱਥੇ ਵੀ ਤੁਸੀਂ ਆ ਕੇ ਕੁਛ ਵੀ ਲੈਣਾ ਤਾਂ ਲੈ ਸਕਦੇ ਹਾਂ ਅਸੀਂ। ਲਓ ਜੀ ਸੰਗਤ ਜੀ, ਦਰਸ਼ਨ ਇੱਧਰੋਂ ਹੋ ਗਏ ਨੇ ਤੇ ਇੱਧਰ ਹੁਣ ਅਸੀਂ ਪਹੁੰਚੇ ਹਾਂ ਬਾਉਲੀ ਸਾਹਿਬ। ਤੇ ਬਾਉਲੀ ਸਾਹਿਬ ਦੇ ਵੀ ਅੰਦਰ ਜਾ ਕੇ ਸਰੋਵਰ 'ਚ ਪੰਜ ਇਸ਼ਨਾਨਾਂ ਕਰਦੇ ਆ ਸੰਗਤਾਂ, ਪੰਜ ਇਸ਼ਨਾਨਾਂ ਇਸ਼ਨਾਨ ਕਰਕੇ ਆ ਰਹੀਆਂ ਬਾਹਰ। ਤੇ ਹੁਣ ਅਸੀਂ ਅੰਦਰ ਬਾਉਲੀ ਸਾਹਿਬ ਦੇ ਵੀ ਦਰਸ਼ਨ ਕਰੀਏ ਤੇ ਪੰਜ ਇਸ਼ਨਾਨਾਂ ਵੀ ਕਰੀਏ। ਇਹ ਆ ਗਿਆ ਜੀ ਸਾਹਮਣੇ ਸਰੋਵਰ, ਤੇ ਸਰੋਵਰ ਦੀ ਜਿਹੜੀ ਆ ਉਹ ਸਾਫ਼ ਸਫਾਈ ਤਕਰੀਬਨ ਮਹੀਨੇ 'ਚ ਇੱਕ ਦੋ ਵਾਰੀ ਹੋ ਜਾਂਦੀ ਆ। ਤੇ ਇਸ ਜਲ ਨੂੰ ਕੱਢਿਆ ਜਾਂਦਾ ਵਾ, ਸ਼ਾਇਦ ਮੱਸਿਆ ਤੋਂ ਪਹਿਲੇ ਵੀ ਕੱਢਿਆ ਜਾਂਦਾ ਤੇ ਪਾਇਆ ਜਾਂਦਾ ਮੱਸਿਆ ਤੇ ਸਾਫ਼ ਜਲ। ਤੇ ਹੁਣ ਵੀ ਜਿਹੜਾ ਵਾ ਤਕਰੀਬਨ ਤਿੰਨ ਕੁ ਫੁੱਟ ਦੇ ਕਰੀਬ ਜਲ ਹੈਗਾ ਇਹਦੇ ਵਿੱਚ, ਤੇ ਜਲ ਜਿਹੜਾ ਉਹ ਪਾਇਆ ਵੀ ਜਾ ਰਿਹਾ ਵਾ। ਉਸ ਪਾਸੇ ਦੇਖੋ ਤੁਸੀਂ ਬਾਉਲੀ ਸਾਹਿਬ ਆ, ਤੇ ਬਾਉਲੀ ਸਾਹਿਬ ਤੋਂ ਜਲ ਜਿਹੜਾ ਉਹ ਪਾਇਆ ਜਾ ਰਿਹਾ ਵਾ ਸਰੋਵਰ ਦੇ ਵਿੱਚ। ਤੇ ਇਹ ਆ ਜੀ ਸਰੋਵਰ, ਤੇ ਸਰੋਵਰ ਦਾ ਜਲ ਜਿਹੜਾ ਬਿਲਕੁਲ ਸਾਫ਼ ਸੁਥਰਾ ਵਾ। ਤੇ ਹੁਣ ਅਸੀਂ ਪੰਜ ਇਸ਼ਨਾਨਾਂ ਵੀ ਕਰੀਏ ਤੇ ਫਿਰ ਜਿਹੜਾ ਵਾ ਬਾਉਲੀ ਸਾਹਿਬ ਵੀ ਦੇਖਦੇ ਹਾਂ ਤੇ ਫਿਰ ਇੱਥੋਂ ਚੱਲਦੇ ਹਾਂ। ਪੰਜ ਇਸ਼ਨਾਨਾਂ ਕਰੀਏ ਤੇ ਇਹ ਬਾਉਲੀ ਸਾਹਿਬ ਚੋਂ, ਸਰੋਵਰ ਚੋਂ, ਯਾਨੀ ਕਿ ਬਾਉਲੀ ਸਾਹਿਬ ਦਾ ਜਲ ਇਹਦੇ ਵਿੱਚ ਪਾਇਆ ਜਾ ਰਿਹਾ ਵਾ। ਤੇ ਪੰਜ ਇਸ਼ਨਾਨਾਂ ਕਰਦੇ ਹਾਂ ਤੇ ਫਿਰ ਤੁਹਾਨੂੰ ਬਾਉਲੀ ਸਾਹਿਬ ਦੇ ਵੀ ਅੰਦਰੋਂ ਦਰਸ਼ਨ ਕਰਾਉਣਾ ਮੈਂ। ਇਹ ਆ ਜੀ ਸਰੋਵਰ ਦਾ ਜਲ ਜਿਹੜਾ ਇੱਥੋਂ ਇੱਥੋਂ ਤੱਕ ਸਰੋਵਰ ਜਿਹੜਾ ਕਈ ਵਾਰੀ ਜਲ ਇਹਦੇ ਵਿੱਚ ਹੁੰਦਾ ਵਾ, ਲੇਕਿਨ ਜਲ ਕੱਢਿਆ ਗਿਆ ਵਾ, ਸਾਫ਼ ਸਫਾਈ ਪੌੜੀਆਂ ਦੀ ਕੀਤੀ ਗਈ ਆ, ਤੇ ਉਧਰੋਂ ਜਲ ਨਵਾਂ ਜਿਹੜਾ ਪਾਇਆ ਜਾ ਰਿਹਾ ਵਾ।
ਪੰਜ ਇਸ਼ਨਾਨਾਂ ਕਰ ਲਈਆਂ ਨੇ ਤੇ ਹੁਣ ਬਾਉਲੀ ਸਾਹਿਬ ਦੇ ਅੰਦਰ ਦੇਖਦੇ ਹਾਂ ਜਾ ਕੇ। ਬਾਉਲੀ ਸਾਹਿਬ ਦੀਆਂ ਪੌੜੀਆਂ 'ਚ ਥੱਲੇ ਉਤਰਦੇ ਹਾਂ ਤੇ ਦਰਵਾਜ਼ਾ ਜਿਹੜਾ ਵਾ ਉਹ ਖੁੱਲ੍ਹਾ ਹੀ ਆ, ਤੇ ਦਰਵਾਜ਼ਾ ਖੋਲ੍ਹਿਆ ਬਈ ਮੁੰਡੇ ਨੇ। ਇਹ ਆ ਜੀ ਬਾਉਲੀ ਸਾਹਿਬ, ਵਿੱਚੋਂ ਜਿਹੜੇ ਆ ਉਹ ਦਰਸ਼ਨ ਜਿਹੜੇ ਮੈਂ ਤੁਹਾਨੂੰ ਕਰਵਾ ਦਿੰਦਾ ਵਾਂ। ਜਿਸ ਦਿਨ ਅਸੀਂ ਪਹਿਲੇ ਆਏ ਸੀਗੇ ਉਦੋਂ ਤਕਰੀਬਨ ਹੜ੍ਹਾਂ ਦਾ ਦੌਰ ਚੱਲ ਰਿਹਾ ਸੀਗਾ, ਉਦੋਂ ਜਿਹੜਾ ਇੱਥੋਂ ਤੱਕ ਜਲ ਹੈਗਾ ਸੀਗਾ। ਇੱਥੋਂ ਆ ਆ ਜਿਹੜੀਆਂ ਮੁੰਡਾ ਖੜਾ ਵਾ, ਇੱਥੋਂ ਚਾਰ ਪੌੜੀਆਂ ਤਾਂ ਇਸ ਪੌੜੀ ਤੱਕ ਜਲ ਸੀਗਾ ਉਸ ਟਾਈਮ, ਤੇ ਹੁਣ ਜਲ ਜਿਹੜਾ ਫੇਰ ਆਪਣੇ ਥਾਂ ਤੇ ਪਹੁੰਚ ਚੁੱਕਾ ਵਾ। ਤੇ ਇਹ ਆ ਜੀ ਬਾਉਲੀ ਸਾਹਿਬ। ਤੇ ਇੱਥੋਂ ਇਸ ਮੋਟਰ ਦੇ ਵਿੱਚੋਂ ਇਸ ਮੋਟਰ ਦੇ ਨਾਲ ਪਾਣੀ ਕੱਢਿਆ ਜਾ ਰਿਹਾ। ਇਹ ਦੇਖੋ, ਮੋਟਰ ਇੱਕ ਛੋਟੀ ਵੀ ਲੱਗੀ ਹੋਈ ਹੈ ਤੇ ਉਹ ਵੱਡੀ ਮੋਟਰ ਆ। ਇਹ ਆ ਜੀ ਬਾਉਲੀ। ਬਾਉਲੀ ਦਾ ਜਲ ਬਿਲਕੁਲ ਉੱਪਰ ਹੀ ਆ, ਤੁਸੀਂ ਦੇਖ ਸਕਦੇ ਹੋ, ਬਿਲਕੁਲ ਸਾਫ ਸੁਥਰਾ ਜਲ ਹੈਗਾ। ਤੇ ਹੁਣ ਇੱਥੋਂ ਬਾਹਰ ਚੱਲਦੇ ਹਾਂ ਅਸੀਂ। ਅੰਦਰੋਂ ਬਾਉਲੀ ਸਾਹਿਬ ਤੋਂ ਹੋ ਆਏ ਆ। ਇਹ ਉੱਪਰ ਬਾਉਲੀ ਸਾਹਿਬ ਦਾ ਜਿਹੜਾ ਉੱਪਰੋਂ ਬਣਾਇਆ ਹੋਇਆ ਵਾ ਗੁੰਬਦ, ਤੇ ਇਹ ਆ ਜੀ ਬਾਉਲੀ ਸਾਹਿਬ। ਇੱਧਰ ਆ ਜੀ ਮੋਟਰ ਚੱਲਦੀ ਪਈ ਹੈ, ਮੋਟਰ ਚੱਲਦੀ ਪਈ ਆ ਤੇ ਸਰੋਵਰ 'ਚ ਜਲ ਜਿਹੜਾ ਜਾ ਰਿਹਾ ਵਾ। ਇੱਥੋਂ ਹੁਣ ਅਸੀਂ ਨਿਕਲਦੇ ਹਾਂ ਜੀ ਬਾਹਰ। ਇਹ ਸੀ ਅੱਜ ਦੀ ਵੀਡੀਓ, ਜਿੱਥੇ ਧੰਨ ਧੰਨ ਬਾਬਾ ਸ਼੍ਰੀ ਚੰਦ ਜੀ ਨੇ ਬਾਹਠ ਸਾਲ ਤਪੱਸਿਆ ਕੀਤੀ ਸੀਗੀ ਤੇ ਇੱਥੋਂ ਦੀਆਂ ਸੰਗਤਾਂ ਨੂੰ ਬਹੁਤ ਇਸ ਏਰੀਏ ਨੂੰ, ਇਸ ਇਲਾਕੇ ਨੂੰ, ਇਸ ਥਾਂ ਦੇ ਉੱਤੇ ਆ ਕੇ ਬਹੁਤ ਮਾਣ ਮਹਿਸੂਸ ਹੁੰਦਾ ਕਿ ਜਿੱਥੇ ਧੰਨ ਧੰਨ ਬਾਬਾ ਸ਼੍ਰੀ ਚੰਦ ਸਾਹਿਬ ਜੀ ਦੀ ਕਿਰਪਾ ਸਦਕਾ ਸੰਗਤਾਂ ਦੀਆਂ ਕੀਤੀਆਂ ਅਰਦਾਸਾਂ ਪੂਰੀਆਂ ਹੁੰਦੀਆਂ ਨੇ। ਤੇ ਇਹ ਅੱਜ ਦੀ ਵੀਡੀਓ 'ਚ ਇੰਨਾ ਹੀ। ਉਮੀਦ ਕਰਦੇ ਹਾਂ ਕਿ ਜਾਣਕਾਰੀ ਜਿਹੜੀ ਦਿੱਤੀ ਹੈ ਤੁਹਾਨੂੰ ਵਧੀਆ ਲੱਗੀ ਹੋਏਗੀ। ਲਾਈਕ, ਸ਼ੇਅਰ, ਇੱਕ ਸਾਈਡ ਤੇ ਕਮੈਂਟ ਦੇ ਥੱਲੇ ਹਾਈਪ ਦਾ ਬਟਨ ਵੀ ਆਉਂਦਾ ਵਾ, ਉਹਨੂੰ ਵੀ ਜ਼ਰੂਰ ਦਬਾ ਦਿਓ। ਤੇ ਇਹ ਚੱਲ ਰਹੀ ਹੈ ਸਾਡੀ ਬਾਬਾ ਸ਼੍ਰੀ ਚੰਦ ਜੀ ਦੀ ਸੀਰੀਜ਼। ਇਸ ਤੋਂ ਬਾਅਦ ਇੱਕ ਲੰਬੀ ਸੀਰੀਜ਼ ਲੈ ਕੇ ਆ ਰਹੇ ਹਾਂ ਤੁਹਾਡੇ ਲਈ, ਉਹ ਬਹੁਤ ਲੰਬੀ ਸੀਰੀਜ਼ ਹੋਣ ਵਾਲੀ ਆ। ਜੁੜੇ ਰਹੋ ਬਾਬਾ ਸ਼੍ਰੀ ਚੰਦ ਜੀ ਦੇ ਸਥਾਨਾਂ ਤੋਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।